ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਬਾਈ ਜੀ, ਆਹ ਛੋਟੀ ਜਿਹੀ ਵੀਡੀਓ ਬਣਾਈ ਹੋਈ ਆ ਕਣਕ ਦੇ ਤੇਲੇ ਦੇ ਬਾਰੇ ਤੇ ਵਧੀਆ ਜਾਣਕਾਰੀ ਦਿੱਤੀ ਹੋਈ, ਵੀਡੀਓ ਸਾਰੀ ਦੇਖ ਲਿਓ। ਵੀਡੀਓ ਮੈਂ ਅੱਜ ਤੋਂ ਪਹਿਲਾਂ ਵੀ ਪਾਈ ਸੀ ਤੇ ਉਹ ਬਹੁਤ ਥੋੜ੍ਹੇ ਲੋਕਾਂ ਨੇ ਦੇਖੀ ਹੈ। ਜਿਹਨੇ ਭਰਾਵਾਂ ਨੇ ਉਹ ਦੇਖਣੀ ਆ, ਨਾਲ ਜਾਣਕਾਰੀ ਲੈਣੀ ਆ, ਉਹ ਵੀ ਖੋਲ੍ਹ ਕੇ ਦੇਖ ਲਿਓ। ਤੇ ਅੱਜ ਇਹ ਛੋਟੀ ਜਿਹੀ ਦੁਬਾਰੇ ਵੀਡੀਓ ਬਣਾਉਣ ਲੱਗਿਆ ਗਾ। ਮੈਨੂੰ ਇੱਕ ਥੋੜ੍ਹੀ ਜਿਹੀ ਆਪਣੀ ਕਣਕ ਦੇ ਵਿੱਚ ਇੱਕ ਖਾਸ ਚੀਜ਼ ਦਿਸੀ ਵੀ ਆਪਾਂ ਤੇਲ ਵਾਲੀ ਸਪਰੇਅ ਨਹੀਂ ਕਰਦੇ, ਉਹਦਾ ਕਰਕੇ ਇੱਕ ਆਪਾਂ ਨੂੰ ਖਾਸ ਚੀਜ਼ ਦਿਸੀ ਤੇ ਮੈਂ ਤੁਹਾਨੂੰ ਵੀ ਦਿਖਾਉਣਾ ਗਾ। ਜੇ ਤੁਹਾਡੀ ਕਣਕ 'ਚ ਉਹ ਚੀਜ਼ ਹੈਗੀ ਆ ਤੇ ਤੁਹਾਨੂੰ ਵੀ ਤੇਲ ਵਾਲੀ ਸਪਰੇਅ ਕਰਨ ਦੀ ਲੋੜ ਨਹੀਂ ਤੇ ਸੌ ਪਰਸੈਂਟ ਤੁਹਾਡੀ ਕਣਕ ਦਾ ਝਾੜ ਵੀ ਵਧੂ ਇਹਦੇ ਨਾਲ ਬਈ। ਤੇ ਆਜੋ ਮੈਂ ਤੁਹਾਨੂੰ ਦਿਖਾਉਣਾ ਗਾ। ਤੇ ਆਹ ਜਿਹੜੀ ਆਪਾਂ ਦੇਖਦੇ ਹੁੰਦੇ ਹਾਂ ਆਮ ਹੀ ਆਪਣੇ ਲਾਲ ਭੁੰਡੀ ਕਹਿ ਦਿੰਦੇ ਹੁੰਦੇ ਜਿਹਨੂੰ, ਤੇ ਆਹ ਦੇਖੋ ਆਪਣੀ ਕਣਕ 'ਚ ਹਜੇ ਤੇਲਾ ਕੁਛ ਨਹੀਂ ਗਾ। ਆਹ ਤੁਹਾਡੇ ਬੱਲੀਆਂ ਜਮਾ ਕੈਮਰਾ ਮੈਂ ਨਾਲ ਲਾਇਆ ਪਿਆ ਗਾ, ਤੁਸੀਂ ਆਪ ਦੇਖ ਲਓ ਬੱਲੀਆਂ। ਤੇ ਹਜੇ ਇਹ ਵੀ ਆਪਣੀ ਕਣਕ 'ਚ ਤੇਲਾ ਹੈ ਨਹੀਂ ਤੇ ਇਹ ਪਹਿਲਾਂ ਆ ਗਈ ਵੀ ਇਹ ਕੁਦਰਤ ਕੰਨੀਓ ਵੀ ਹੁਣ ਇਹ ਤੋਂ ਬਾਅਦ 'ਚ ਤੇਲੇ ਦਾ ਅਟੈਕ ਆ ਵੀ ਸਕਦਾ ਹਨਾ। ਮੈਂ ਤੁਹਾਨੂੰ ਐਂ ਕਹਿਣਾ ਵੀ ਇਹ ਤੇਲਾ ਪੈਣ ਹੀ ਨਹੀਂ ਦਿੰਦੀ ਹਨਾ। ਤੇ ਇਹ ਕੁਦਰਤ ਦਾ ਇੱਕ ਨਿਯਮ ਬਣਾਇਆ ਹੋਇਆ ਹੈਗਾ ਵੀ ਇਹ ਇਹ ਇੱਕ ਨਹੀਂ ਇੱਕ ਥਾਂ ਨਹੀਂ ਹੈਗੀ, ਬਹੁਤ ਥਾਂ ਹੈਗੀ। ਜਿਵੇਂ ਇੱਥੇ ਤੁਹਾਨੂੰ ਮੈਂ ਆਹ ਦਿਖਾਈ, ਇੱਕ ਇੱਥੇ ਆਹ ਸੀਗੀ ਤੇ ਆਹ ਬੈਠੀ ਇਹਦੇ ਉੱਤੇ। ਤੇ ਇਹ ਕੁਦਰਤ ਦਾ ਇੱਕ ਨਿਯਮ ਬਣਾਇਆ ਹੋਇਆ ਹੈਗਾ ਵੀ ਇਹ ਜੇ ਕੋਈ ਚੀਜ਼ ਪੈਦਾ ਹੁੰਦੀ ਆ ਤਾਂ ਉਹਨੂੰ ਚੀਜ਼ ਖਤਮ ਕਰਨ ਵਾਲੀ ਵੀ ਚੀਜ਼ ਹੈਗੀ ਹੈਗੀ ਬਈ। ਤੇਲੇ ਦਾ ਅਟੈਕ ਹੋਊ, ਮਾੜਾ ਮੋਟਾ ਹੋ ਵੀ ਸਕਦਾ, ਕੋਈ ਵੱਡੀ ਗੱਲ ਨਹੀਂ, ਕੋਈ ਖਾਸ ਵੀ ਮੈਂ ਐਂ ਨਹੀਂ ਕਹਿੰਦਾ ਵੀ ਤੇਲਾ ਪੈਂਦਾ ਹੀ ਨਹੀਂ ਕਣਕ ਨੂੰ ਜਮੀ, ਵੀ ਪੈ ਵੀ ਸਕਦਾ ਕਣਕ ਨੂੰ, ਕੋਈ ਵੱਡੀ ਗੱਲ ਨਹੀਂ ਵੀ। ਪਰ ਆਪਾਂ ਕਣਕ ਤੇ ਤੇਲ ਵਾਲੀ ਸਪਰੇਅ ਕਰਕੇ ਤੇਲਾ ਤਾਂ ਮਗਰੋਂ ਮਾਰਦੇ ਹਾਂ ਤੇ ਪਹਿਲਾਂ ਆਪਾਂ ਆਪਦੀਆਂ ਭੁੰਡੀਆਂ ਮਾਰ ਲੈਂਦੇ ਹਾਂ ਲਾਲ ਜੀਆਂ। ਇਹਦਾ ਨਾਂ ਤਾਂ ਨਹੀਂ ਯਾਰ ਮੈਨੂੰ ਪਤਾ ਵੀ ਕੀ ਕਹਿੰਦੇ ਇਹਨੂੰ, ਵੀ ਊਂ ਦਿਸਦੀ ਬਹੁਤ ਆ ਕਣਕ ਤੇ ਤੁਰੀ ਫਿਰਦੀ ਆ, ਦੇ ਪੂਰੀ ਫੁੱਲ ਹੀ ਤੁਰੀ ਫਿਰਦੀ ਆ ਕਣਕ ਤੇ। ਤੇ ਬਈ ਇਹ ਜੇ ਤੁਹਾਡੀ ਕਣਕ 'ਚ ਫਿਰਦੀ ਆ, ਤੁਹਾਨੂੰ ਤੇਲੇ ਵਾਲੀ ਸਪਰੇਅ ਕਰਨ ਦੀ ਕੋਈ ਲੋੜ ਨਹੀਂ। ਕਿਉਂ? ਇਹ ਜਿੰਨਾ ਤੇਲਾ ਤਿਆਰ ਹੋਣਾ ਵੀ ਉਦੋਂ ਪਹਿਲਾਂ ਇਹ ਉਦੋਂ ਦੁੱਗਣੀ ਤਿਆਰ ਹੋ ਜਾਣੀ ਤੁਹਾਡੇ ਵਾਹਣ ਤੇ। ਹਜੇ ਤੇਲਾ ਪਿਆ ਨਹੀਂ ਤੇ ਸਾਡੇ ਵਾਹਣ ਦੇ ਵਿੱਚ ਇਹ ਪੂਰੀ ਦਿਖਾਈ ਦੇਣ ਲੱਗ ਗਈ, ਤੁਹਾਡੇ ਵੀ ਲੱਗ ਗਈ ਹੋਣੀ ਆ। ਲੈ ਇੱਕ ਥਾਂ ਨਹੀਂ, ਇਹ ਬਹੁਤ ਥਾਂ ਫਿਰਦੀ ਆ। ਇੱਕ ਆਹ ਬੈਠੀ ਆ, ਲੈ ਇਹਦੇ ਵਿੱਚ ਤੇਲਾ ਦਿਖਾ ਦਿਓ ਤੁਸੀਂ ਬੱਲੀ ਜੀ, ਜਮਾ ਨਾਲ ਕੈਮਰਾ ਲਾਇਆ ਹੋਇਆ ਹੈਗਾ। ਜੇ ਇੱਕ ਪਰਸੈਂਟ ਵੀ ਨਾਲੇ ਦਰਖਤਾਂ ਥੱਲੇ ਆ, ਆਹ ਸਪੈਦੇ ਆ, ਸਪੈਦਿਆਂ ਥੱਲੇ ਆ ਜਮਾ। ਆਹ ਵੀਡੀਓ ਬਣਾ ਰਿਹਾ ਜਿਹੜੀ ਮੈਂ ਕਣਕ ਆਪਣੀ ਤੇ, ਨਹੀਂ ਦਰਖਤਾਂ ਥੱਲੇ ਤੇਲਾ ਪਹਿਲਾਂ ਪੈਂਦਾ ਹੁੰਦਾ ਗਾ ਤੇ ਵਿੱਚ ਕਣਕ ਦੇ ਬਾਅਦ ਚ ਪੈਂਦਾ ਹੁੰਦਾ। ਤੇ ਬਈ ਇਹ ਵੀ ਤੁਸੀਂ ਆ ਲਾ ਲਓ ਵੀ ਕਣਕ ਨੂੰ ਤੇਲਾ ਪੈਣ ਤੋਂ ਪਹਿਲਾਂ ਹੀ ਇਹ ਕੁਦਰਤ ਦਾ ਸਿਸਟਮ ਇਹੋ ਜਿਹਾ ਬਣਾਇਆ ਹੋਇਆ ਹੈਗਾ ਵੀ ਪਹਿਲਾਂ ਹੀ ਉਹਨੂੰ ਕੰਟਰੋਲ ਕਰਨ ਵਾਲੀਆਂ ਚੀਜ਼ਾਂ ਤੋਰ ਦਿੰਦੇ ਹੁੰਦੇ ਆ, ਜਿਹੜੀ ਆਪਾਂ ਦੇਖਣੋਂ ਹਟ ਗਏ। ਕਹਿੰਦੇ ਨਾ ਜੀ ਆਪਾਂ ਤਾਂ ਸਪਰੇਅ ਕਰਨੀ ਕਰਨੀ ਆ ਤੇਲੇ ਵਾਲੀ। ਬਈ ਜਿਨ੍ਹਾਂ ਦਾ ਨਹੀਂ ਮਨ ਖੜਦਾ ਕਰ ਲਓ ਯਾਰ, ਆਪਾਂ ਕਿਸੇ ਨੂੰ ਮਜਬੂਰ ਨਹੀਂ ਕਰਦੇ ਹਨਾ ਵੀ। ਪਰ ਜੇ ਤੁਹਾਡੇ ਵਾਹਣ 'ਚ ਐਂ ਫਿਰਦੀਆਂ ਭੁੰਡੀਆਂ ਵੀ ਫਿਰ ਕੋਈ ਲੋੜ ਨਹੀਂ। ਆਹ ਦੇਖੋ ਵੀ ਇਹ ਸਾਰਾ ਤੇਲਾ ਖਾਣ ਵਾਲਾ ਜੀਵ ਜੰਤੂ ਆ ਵੀ ਕਣਕ ਦੇ ਵਿੱਚ ਪਹਿਲਾਂ ਪਾਏ ਗਿਆ, ਆ ਗਿਆ ਕੁਦਰਤ ਕੰਨੀਓ ਵੀ ਇੱਕ ਥਾਂ ਨਹੀਂ ਹੈਗਾ। ਦੇਖੋ ਮੈਂ ਤੁਹਾਨੂੰ ਦਸ ਥਾਈਂ ਦਿਖਾਤੀ ਬੈਠੀ ਭੁੰਡੀ ਇਹ। ਤੇ ਜੇ ਤੁਹਾਡੀ ਕਣਕ 'ਚ ਵੀ ਇਸ ਲੋਟ ਤੇ ਦੀਂਦੀ ਆ ਤਾਂ ਤੁਹਾਨੂੰ ਸਪਰੇਅ ਕਰਨ ਦੀ ਕੋਈ ਲੋੜ ਨਹੀਂ ਹੈਗੀ ਵੀ ਆਪਦਾ ਗੌਰ ਰੱਖੋ, ਜੇ ਲੋੜ ਤੋਂ ਜ਼ਿਆਦਾ ਅਟੈਕ ਹੁੰਦਾਗਾ, ਮੇਰੇ ਮਗਰ ਲਾ ਕੇ ਕਿਤੇ ਕਣਕ ਖਵਾ ਵੀ ਨਾ ਲਿਓ ਬਈ। ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ 'ਚ ਕਿਹਾ ਤੇ ਇਹ 'ਚ ਵੀ ਕਹਿਣਾਗਾ, ਥੋੜਾ ਵਾਹਣ ਟਰਾਇਲ ਤੌਰ ਤੇ ਛੱਡ ਕੇ ਦੇਖ ਲਓ। ਜੇ ਤੁਹਾਡਾ ਥੋੜਾ ਵਾਹਣ ਪਾਸ ਹੁੰਦਾ ਟਰਾਇਲ 'ਚ, ਗਾਹਾਂ ਨੂੰ ਵਧਾ ਲਿਓ। ਵੀ ਨਹੀਂ ਮੇਰੇ ਮਗਰ ਲਾ ਕੇ ਕਿਤੇ ਵੀ ਉਹਨੇ ਕਢਾਈ ਵਾਲੇ ਨੇ ਵੀਡੀਓ ਪਾਈ ਸੀ ਤੇ ਆਪਾਂ ਨਾ ਜੀ ਉਹ ਆਪਾਂ ਉਹ ਨਹੀਂ ਕਰਨੀ, ਆਪਾਂ ਤਾਂ ਸਪਰੇਅ ਕਰਨੀ ਨਹੀਂ, ਘਰੇ ਬੁੜੇ ਨਾਲ ਲੜੀ ਜਾਓ ਬਾਈ, ਕੋਈ ਫਾਇਦਾ ਨਹੀਂ ਉਹ ਗੱਲ ਦਾ। ਆ ਦੇਖੋ, ਜੇ ਤੁਹਾਡੇ ਆਹ ਭੁੰਡੀਆਂ ਫਿਰਦੀਆਂ ਯਾਰ, ਮੇਰੇ ਹਿਸਾਬ 'ਚ ਨੱਬੇ ਪਰਸੈਂਟ ਕੰਟਰੋਲ ਰੱਖਣਗੀਆਂ ਇਹ ਕਣਕ ਨੂੰ ਤੇਲੇ ਤੋਂ, ਵੀ ਕਣਕ ਨੂੰ ਤੇਲਾ ਪੈਣ ਹੀ ਨਹੀਂ ਦਿੰਦੀਆਂ ਇਹ। ਪਊਗਾ ਤੇਲਾ ਬਈ, ਇਹੋ ਜਿਹੀ ਕੋਈ ਗੱਲ ਨਹੀਂ, ਮੈਂ ਕਹਿੰਦਾ ਵੀ ਪੈਣ ਨਹੀਂ ਦਿੰਦੀਆਂ, ਵੀ ਪਊਗਾ, ਇਹ ਖਾ ਜਾਂਦੀਆਂ ਪੰਜ ਚਾਰ ਦਿਨਾਂ ਵਿੱਚ। ਵੀ ਤੇਲਾ ਪੈਣ ਤੋਂ ਪਹਿਲਾਂ ਤਿਆਰ ਕਰਤੀਆਂ ਕੁਦਰਤ ਨੇ। ਕੁਦਰਤ ਦਾ ਸਿਸਟਮ ਸਮਝਿਆ ਕਰੋ। ਆਪਾਂ ਸਪਰੇਅ ਕਰਕੇ ਪਹਿਲੀ ਇਹਨੂੰ ਮਾਰ ਦਿੰਦੇ ਆ, ਮਾਰ ਕੇ ਨਾਲੇ ਤਾਂ ਬਾਅਦ ਚ ਤੇਲਾ ਨੁਕਸਾਨ ਕਰ ਜਾਂਦਾ ਤੇ ਨਾਲੇ ਦੋ ਸਪਰੇਹਾਂ ਨਾਲ ਕੰਟਰੋਲ ਕਰਨਾ ਪੈਂਦਾ ਗਾ। ਹੋਰ ਜਾਣਕਾਰੀਆਂ ਵੀਡੀਓ ਦੇਖਣ ਲਈ ਆਪਣਾ ਚੈਨਲ ਫੋਲੋ ਕਰ ਲਓ। ਜੇ ਜਾਣਕਾਰੀ ਵਧੀਆ ਲੱਗੀ ਹੋਈ ਬਾਈ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜੇ ਕੋਈ ਕਮੀ ਪੇਸ਼ੀ ਰਹਿੰਦੀ ਹੁੰਦੀ ਆ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਜਿਹੜਾ ਆਪਾਂ ਗਾਹਾਂ ਨੂੰ ਹੋਰ ਡਿਟੇਲ ਦੇ ਵਿੱਚ ਜਾ ਕੇ ਵੀਡੀਓ ਬਣਾ ਸਕੀਏ। ਧੰਨਵਾਦ ਸਾਰੇ ਭਰਾਵਾਂ ਦਾ ਜੀ।